ਊਜਲ ਕਹਿਣਾ ਚਿਲਕਣਾ ਘੋਟਮ ਕਾਲੜੀ ਮਸ। ਸਤਿਗੁਰੂ ਜੀ ਬਚਨ ਕਰਦੇ ਨੇ ਕਿ ਭਾਈ ਵੇਖੋ, ਕਹਿ ਦਾ ਭਾਂਡਾ, ਜਿਹਨੂੰ ਪਿੱਤਲ ਦਾ ਭਾਂਡਾ ਕਿਹਾ ਜਾਂਦਾ ਹੈ, ਉਹ ਸਾਫ਼ ਹੋਣ ਤੇ ਲਿਸ਼ਕਦਾ ਹੈ ਪੂਰਾ, ਉਹਦੇ ਵਿੱਚੋਂ ਜਿਹੜੀ ਲੱਗਦਾ ਹੈ ਵੀ ਮੈਲ ਨਿਕਲ ਗਈ ਹੈ, ਪੂਰੀ ਚਮਕ ਉਹੀ ਹੋ ਰਹੀ ਹੈ, ਚਮਕ ਰਿਹਾ ਹੈ। ਪਰ ਪਾਤਸ਼ਾਹ ਕਹਿੰਦੇ ਪੂਰਾ ਮਾਂਜਣ ਤੋਂ ਬਾਅਦ, ਚਮਕਣ ਤੋਂ ਬਾਅਦ ਵੀ ਜਦੋਂ ਉਸਨੂੰ ਘਸਾਇਆ ਜਾਂਦਾ ਹੈ ਤਾਂ ਵੀ ਉਸਦੇ ਵਿੱਚੋਂ ਥੋੜ੍ਹੀ ਥੋੜ੍ਹੀ ਜਿਹੜੀ ਕਾਲੀ ਸਿਆਹੀ ਹੈ ਉਹ ਲੱਗਦੀ ਹੈ। ਜਿੰਨਾ ਮਰਜ਼ੀ ਸਾਫ਼ ਕਰ ਲਈਏ, ਲਿਸ਼ਕਾ ਲਈਏ ਕਹਿ ਦੇ ਭਾਂਡੇ ਨੂੰ, ਪਰ ਉਹਦੇ ਵਿੱਚੋਂ ਕਾਲਖ ਨਹੀਂ ਜਾਂਦੀ ਹੈ। ਹੱਥ ਨੂੰ ਕਾਲਖ ਫਿਰ ਵੀ ਲੱਗਦੀ ਹੀ ਲੱਗਦੀ ਹੈ। ਧੋਤਿਆਂ ਜੂਠ ਨ ਉਤਰੈ ਜੇ ਸੌ ਧੋਵੈ ਤਿਸ। ਜੇ ਮੈਂ ਸੌ ਵਾਰੀ ਵੀ ਉਸ ਕਹਿ ਦੇ ਭਾਂਡੇ ਨੂੰ ਧੋਵਾਂ, ਸਾਫ਼ ਕਰਾਂ, ਤਾਂ ਵੀ ਬਾਹਰੋਂ ਧੋਣ ਨਾਲ ਉਸਦੀ ਜਿਹੜੀ ਅੰਦਰਲੀ ਜੂਠ ਹੈ, ਕਾਲਖ ਹੈ, ਪਾਤਸ਼ਾਹ ਜੀ ਕਹਿੰਦੇ ਉਹ ਦੂਰ ਨਹੀਂ ਜਾਂਦੀ, ਉਹਦੇ ਵਿੱਚੋਂ ਕਾਲਖ ਨਿਕਲੇਗੀ ਹੀ ਨਿਕਲੇਗੀ। ਉਸੇ ਤਰ੍ਹਾਂ ਭਾਈ ਇਹ ਸਰੀਰ ਨੂੰ ਸਤਿਗੁਰੂ ਜੀ ਕਹਿੰਦੇ ਬਾਹਰੋਂ ਜਿੰਨਾ ਮਰਜ਼ੀ ਲਿਸ਼ਕਾ ਲੈ, ਬਾਹਰੋਂ ਜਿੰਨਾ ਮਰਜ਼ੀ ਤੇ ਮੇਕਅਪ ਕਰ ਲੈ, ਜਿੰਨਾ ਮਰਜ਼ੀ ਇਹਨੂੰ ਸ਼ਿੰਗਾਰ ਲੈ, ਪਰ ਜਿਹੜੀ ਇਹਦੇ ਅੰਦਰਲੀ ਕਾਲਖ ਹੈ ਉਹ ਬਾਹਰੋਂ ਲਿਸ਼ਕਾਉਣ ਦੇ ਨਾਲ ਅੰਦਰਲੇ ਵਿਕਾਰ, ਅੰਦਰਲੀ ਕਾਲਖ, ਅੰਦਰਲੀ ਮੈਲ ਖਤਮ ਨਹੀਂ ਹੋਵੇਗੀ। ਅੰਦਰ ਸਤਿਗੁਰ ਪਾਤਸ਼ਾਹ ਕਹਿੰਦੇ ਜੂਠ ਉੱਦਾਂ ਹੀ ਰਹੇਗੀ। ਜਿਸ ਤਰ੍ਹਾਂ ਕਹਿ ਦੇ ਭਾਂਡੇ ਦੇ ਵਿੱਚੋਂ ਲਿਸ਼ਕਾਇਆ ਹੋਇਆਂ ਵੀ ਕਾਲਖ ਨਿਕਲਦੀ ਰਹਿੰਦੀ ਹੈ, ਉਸੇ ਤਰ੍ਹਾਂ ਇਹ ਸਰੀਰ ਨੂੰ ਚਮਕਾਇਆ, ਸਰੀਰ ਨੂੰ ਸ਼ਿੰਗਾਰਿਆਂ, ਇਹਦੇ ਅੰਦਰੋਂ ਵਿਕਾਰਾਂ ਦੀ ਮੈਲ ਨਾਸ ਨਹੀਂ ਹੋਵੇਗੀ, ਉਹ ਮੈਲ ਨਿਕਲਦੀ ਹੀ ਰਹੇਗੀ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ। ਮੇਰੇ ਅਸਲ ਮਿੱਤਰ ਪਾਤਸ਼ਾਹ ਕਹਿੰਦੇ ਉਹੀ ਨੇ ਭਾਈ ਜੇ ਸਦਾ ਮੇਰੇ ਨਾਲ ਰਹਿਣ, ਇੱਥੋਂ ਵੀ ਤੇ ਸਤਿਗੁਰੂ ਜੀ ਕਹਿੰਦੇ ਇੱਥੋਂ ਤੁਰਨ ਵੇਲੇ ਵੀ ਉਹ ਮੇਰੇ ਨਾਲ ਹੀ ਚੱਲਣ। ਉਹ ਸੱਜਣ ਕੌਣ ਨੇ? ਉਹ ਸੱਜਣ ਸਾਡੇ ਕੀਤੇ ਹੋਏ ਕਰਮ ਨੇ। ਜਿੱਥੈ ਲੇਖਾ ਮੰਗੀਐ ਤਿੱਥੇ ਖੜੇ ਦਿਸਨ ਰਹਾਉ। ਸਤਿਗੁਰੂ ਜੀ ਕਹਿੰਦੇ ਜਿੱਥੇ ਅਗਾਂਹ ਜਾ ਕੇ ਭਾਈ ਕੀਤੇ ਕਰਮਾਂ ਦਾ ਹਿਸਾਬ ਮੰਗਿਆ ਜਾਣਾ ਹੈ, ਉਹ ਉੱਥੇ ਸਾਡੇ ਝੱਕ ਹੋ ਕੇ ਹਿਸਾਬ ਦੇ ਸਕਣ, ਭਾਵ ਹਿਸਾਬ ਦੇਣ ਵਿੱਚ ਕਾਮਯਾਬ ਹੋ ਸਕਣ। ਜੇ ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਤੇਰੇ ਚੰਗੇ ਕਰਮ ਕੀਤੇ ਹੋਏ ਨੇ, ਫਿਰ ਤੇ ਚੰਗੇ ਕਰਮਾਂ ਦਾ ਹਿਸਾਬ ਹੋਏਗਾ, ਤੇ ਚੰਗੇ ਕਰਮਾਂ ਦੇ ਹਿਸਾਬ ਕਰਕੇ ਪਾਤਸ਼ਾਹ ਜੀ ਕਹਿੰਦੇ ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਥਾਉ।
ਤੇ ਜੇ ਚੰਗੇ ਕਰਮ ਨਹੀਂ ਕੀਤੇ ਹਨ, ਫਿਰ ਸਤਿਗੁਰੂ ਜੀ ਕਹਿੰਦੇ ਅੱਗੇ ਦੋਸਤ ਤਪਿਆ ਸੁਣੀਐ ਮੂਲ ਪਵੈ ਪਹਾੜਾ। ਇਸ ਕਰਕੇ ਕਰਮ ਜਿਹੜੇ ਨੇ ਸਾਡੇ ਚੰਗੇ ਨੇ ਭਾਵੇਂ ਮਾੜੇ ਨੇ, ਉਹ ਸਾਡੇ ਨਾਲ ਜਾਣਗੇ ਤੇ ਉਹਨਾਂ ਦਾ ਹਿਸਾਬ ਕਿਤਾਬ ਅਕਾਲ ਪੁਰਖ ਵਾਹਿਗੁਰੂ ਜੀ ਨੇ ਪੁੱਛਣਾ, ਜਿੱਥੇ ਲੇਖਾ ਮੰਗੀਐ। ਤੇ ਜਿੱਥੇ ਫਿਰ ਹਿਸਾਬ ਕਿਤਾਬ ਕੀਤਾ ਜਾਣਾ ਹੈ, ਪਾਤਸ਼ਾਹ ਜੀ ਕਹਿੰਦੇ ਉਹ ਤਿੱਥੈ ਖੜੇ ਦਿਸਾਨਾ, ਤੂੰ ਐਸੇ ਕਰਮ ਕਰੀ ਕਿ ਜਿੱਥੇ ਤੇਰਾ ਹਿਸਾਬ ਕਿਤਾਬ ਕੀਤਾ ਜਾਵੇਗਾ ਭਾਈ, ਉਹ ਤੇਰੇ ਸੱਜਣ, ਉਹ ਤੇਰੇ ਕੀਤੇ ਹੋਏ ਚੰਗੇ ਕਰਮ ਤੇਰੇ ਨਾਲ ਖੜੇ ਤੈਨੂੰ ਮਿਲਣਾ। ਰਹਾਉ। ਕੋਠੇ ਮੰਟਪ ਮਾੜੀਆਂ ਪਾਸੋਂ ਚਿਤਵੀਆਂ। ਜਿਹੜੇ ਘਰ ਅਸੀਂ ਦੇਖ ਰਹੇ ਹਾਂ, ਮੰਦਰ ਮਹਿਲ, ਇਹ ਚੌਹਾਂ ਪਾਸਿਆਂ ਤੋਂ ਚਿੱਤਰੇ ਹੋਏ ਨੇ, ਬੜੀ ਸੋਹਣੀ ਇਹਨਾਂ ਤੇ ਮੀਨਾਕਾਰੀ ਕੀਤੀ ਹੋਈ ਹੈ, ਬੜੇ ਸੋਹਣੇ ਬਣਾਏ ਨੇ। ਪਰੰਤੂ ਚੇਤੇ ਰੱਖੀ, ਢੱਠੀਆਂ ਕੰਮ ਨ ਆਵਨੀ ਵਿੱਚੋਂ ਸਖਣੀਆਂ। ਪਰ ਜੇ ਅੰਦਰੋਂ ਖਾਲੀ ਹੋਣ, ਸਤਿਗੁਰੂ ਜੀ ਕਹਿੰਦੇ ਉਹ ਢਹਿ ਜਾਂਦੇ ਨੇ ਤੇ ਢੱਠੇ ਹੋਏ ਫਿਰ ਕਿਸੇ ਕੰਮ ਨਹੀਂ ਆਉਂਦੇ। ਢਹੇ ਹੋਏ ਮਕਾਨ ਕੋਠੀਆਂ ਕਿਸੇ ਕੰਮ ਨਹੀਂ ਆਉਂਦੇ ਜੇ ਅੰਦਰੋਂ ਖਾਲੀ ਨੇ। ਉਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਜੇ ਹੁਣ ਭਾਈ ਸਰੀਰ ਤੇਰਾ ਬੜਾ ਸ਼ਿੰਗਾਰਿਆ ਹੋਇਆ, ਪਰ ਅੰਦਰ ਤੇਰੇ ਕੁਝ ਵੀ ਨਹੀਂ ਹੈ ਸਰੀਰ ਦੇ, ਚੰਗਾ ਅਮਲ ਤਾਂ ਕੋਈ ਨਹੀਂ ਕੀਤਾ, ਨਾ ਨਾਮ ਜਪਿਆ, ਨਾ ਸਿਮਰਨ ਕੀਤਾ ਤੇ ਨਾ ਸੇਵਾ ਕੀਤੀ ਹੈ, ਨਾ ਪੁੰਨਦਾਨ ਕੀਤਾ। ਸਤਿਗੁਰ ਪਾਤਸ਼ਾਹ ਕਹਿੰਦੇ ਜੇ ਇਹ ਕਰਮ ਨਹੀਂ ਕੀਤੇ ਫਿਰ ਇਹ ਅੰਦਰੋਂ ਖਾਲੀ ਨੇ, ਤੇ ਜਦੋਂ ਇਹ ਸਰੀਰ ਨੇ ਤੇਰੇ ਨੇ ਢਹਿ ਜਾਣਾ ਹੈ, ਇਹ ਕੋਠੀ ਜਿਹੜੀ ਬਾਹਰੋਂ ਇੰਨੀ ਸੋਹਣੀ ਲੱਗਦੀ ਹੈ ਇਹ ਢਹਿ ਜਾਵੇਗੀ ਇੱਕ ਦਿਨ। ਸਾਨੂੰ ਸਾਰਿਆਂ ਨੂੰ ਪਤਾ ਹੈ, ਰਹਿਣਾ ਥੋੜ੍ਹਾ ਹੈ ਸਰੀਰ ਕਰਕੇ ਸਦਾ ਵਾਸਤੇ। ਸਰੀਰ ਤੇ ਨਾਸਵਾਨ ਹੈ, ਛੱਡ ਕੇ ਚਲੇ ਜਾਣਾ ਜੀਵਾਤਮਾ। ਤੇ ਜਦੋਂ ਪਾਤਸ਼ਾਹ ਕਹਿੰਦੇ ਭਾਈ ਇਹਨੇ ਢਹਿ ਜਾਣਾ ਹੈ, ਉਦੋਂ ਫਿਰ ਇਹ ਤੇਰੇ ਸਰੀਰ ਨੇ ਜਿਹਨੂੰ ਸਾਰੀ ਉਮਰ ਸ਼ਿੰਗਾਰਨ ਤੇ ਲੰਘ ਗਈ ਹੈ। ਚੰਦਨ ਚੋਆ ਮਰਦਨ ਅੰਗਾ ਸੋ ਤਨ ਜਲੈ ਕਾਟ ਕੈ ਸਿੰਗਾਰਾ। ਜਾਗ ਲਿਓ ਰੇ ਮਨਾ ਜਾਗ ਲਿਓ ਕਹਾਂ ਗਾਫਲ ਸੋਇਆ, ਜੋ ਤਨ ਉਪਜਿਓ ਸੰਗ ਹੀ ਉਹ ਵੀ ਸੰਗ ਨਾ ਹੋਇਆ। ਜਦ ਇਹਨੂੰ ਛੱਡ ਕੇ ਤੁਰੇਗਾ ਤੇ ਪਾਤਸ਼ਾਹ ਕਹਿੰਦੇ ਫਿਰ ਸਰੀਰ ਨੇ ਤੇਰੇ ਕਿਸੇ ਕੰਮ ਨਹੀਂ ਆਉਣਾ ਹੈ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਾਨਾ। ਬੱਗਲਿਆਂ ਦੇ ਚਿੱਟੇ ਖੰਭ ਹੁੰਦੇ ਨੇ ਤੇ ਹੰਸਾਂ ਦੇ ਵੀ ਚਿੱਟੇ ਖੰਭ ਹੁੰਦੇ ਨੇ। ਪਾਤਸ਼ਾਹ ਕਹਿੰਦੇ ਬਗਲੇ ਭਾਵੇਂ ਵਸਦੇ ਤੀਰਥਾਂ ਉੱਤੇ ਹੀ ਨੇ, ਉੱਥੇ ਹੀ ਰਹਿੰਦੇ ਹੋਣ, ਤੀਰਥਾਂ ਦੇ ਉੱਪਰ ਨਿਵਾਸ ਰੱਖਦੇ ਹੋਣ। ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਆਂ। ਪਰ ਜੇ ਜੀਆਂ ਨੂੰ ਗਲੋਂ ਘੁੱਟ ਘੁੱਟ ਕੇ ਖਾ ਜਾਣ ਵਾਲੇ ਨੇ, ਫਿਰ ਸਤਿਗੁਰੂ ਜੀ ਕਹਿੰਦੇ ਬਾਹਰੋਂ ਬੇਸ਼ੱਕ ਚਿੱਟੇ ਨੇ, ਸੋਹਣੇ ਲੱਗਦੇ ਨੇ ਵੇਖਣ ਨੂੰ ਭਾਈ, ਪਰ ਸਾਫ਼ ਸੁਥਰੇ ਨਹੀਂ ਆਖੇ ਜਾ ਸਕਦੇ।
ਇਸੇ ਤਰ੍ਹਾਂ ਤੇਰਾ ਪਹਿਰਾਵਾ ਭਾਵੇਂ ਕਿੰਨਾ ਵੀ ਚੰਗਾ ਕਿਉਂ ਨਾ ਹੋਵੇ, ਚਿੱਟੇ ਕੱਪੜੇ ਜਿੰਨੇ ਮਰਜ਼ੀ ਸੋਹਣੇ ਹੋਣ, ਪਰ ਪਾਤਸ਼ਾਹ ਕਹਿੰਦੇ ਜੇ ਤੇਰੇ ਅੰਦਰ ਭਾਈ ਸੁਭ ਕਰਮ ਨਹੀਂ ਹਨ, ਫਿਰ ਇਹ ਤੈਨੂੰ ਇਹ ਚਿੱਟੇ ਕੱਪੜਿਆਂ ਦਾ, ਇਹ ਸੋਹਣੇ ਪਹਿਰਾਵੇ ਦਾ ਕੋਈ ਫਾਇਦਾ ਨਹੀਂ ਹੈ। ਕਿਉਂਕਿ ਭੇਖੀ ਪ੍ਰਭੂ ਨਾ ਲੱਭਈ, ਭੇਖਾਂ ਦੇ ਨਾਲ, ਪਹਿਰਾਵੇ ਦੇ ਨਾਲ ਅਕਾਲ ਪੁਰਖ ਨੇ ਖੁਸ਼ ਨਹੀਂ ਹੋਣਾ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਬਚਨ ਕਹੇ ਨੇ, ਭਾਈ ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਅਨ। ਜੇ ਜੀਆਂ ਨੂੰ ਗਲੋਂ ਘੁੱਟ ਘੁੱਟ ਕੇ ਖਾ ਰਹੇ ਨੇ, ਵਿਕਾਰ ਕਰਮ ਕਮਾ ਰਹੇ ਨੇ, ਫਿਰ ਉਹ ਅੰਦਰੋਂ ਸਾਫ਼ ਸੁਥਰੇ ਨਹੀਂ ਆਖੇ ਜਾਂਦੇ। ਸਿੰਮਲ ਰੁੱਖ ਸਰੀਰ ਮੈਂ ਮੈਂ ਜਨ ਦੇਖ ਭੁਲੰਨ। ਜਿਵੇਂ ਸਿੰਮਲ ਦਾ ਰੁੱਖ ਹੈ, ਸਤਿਗੁਰੂ ਜੀ ਕਹਿੰਦੇ ਤਿਵੇਂ ਇਹ ਮੇਰਾ ਸਰੀਰ ਹੈ, ਸਿੰਮਲ ਦੇ ਰੁੱਖ ਵਰਗਾ। ਸਿੰਬਲ ਦੇ ਫਲਾਂ ਨੂੰ ਵੇਖ ਕੇ ਤੋਤੇ ਭੁਲੇਖਾ ਖਾ ਜਾਂਦੇ ਨੇ। ਸਤਿਗੁਰੂ ਜੀਆਂ ਨੇ ਆਸਾ ਜੀ ਦੀ ਵਾਰ ਦੇ ਵਿੱਚ ਵੀ ਸਿੰਮਲ ਰੁੱਖ ਦਾ ਜ਼ਿਕਰ ਕੀਤਾ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਹੋਏ ਜੇ ਆਵੈ ਆਸ ਕਰ ਜਾਏ ਨਿਰਾਸੇ, ਕਿਤ ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੈ ਫਲ। ਸਿੰਮਲ ਰੁੱਖ ਦਾ ਸਤਿਗੁਰੂ ਜੀ ਕਹਿੰਦੇ ਕੋਈ ਵੀ ਵਸਤੂ ਚ ਕੰਮ ਨਹੀਂ ਆਉਂਦੀ ਹੈ, ਨਾ ਉਹਦੇ ਫਲ ਕੰਮ ਆਉਂਦੇ ਨੇ, ਨਾ ਫੁੱਲ ਕੰਮ ਆਉਂਦੇ ਨੇ, ਨਾ ਪੱਤੇ ਕੰਮ ਆਉਂਦੇ ਨੇ। ਇਸ ਕਰਕੇ ਇਹ ਸਾਡਾ ਸਰੀਰ ਵੀ ਉਸ ਸਿੰਮਲ ਦੇ ਰੁੱਖ ਵਰਗਾ ਹੈ। ਪਾਤਸ਼ਾਹ ਜੀ ਕਹਿੰਦੇ ਇਹ ਜਿਵੇਂ ਤੋਤਿਆਂ ਦੇ ਕੰਮ ਨਹੀਂ ਆਉਂਦੇ ਫਲ, ਭਾਵੇਂ ਉਹ ਭੁਲੇਖਾ ਖਾ ਕੇ ਆ ਜਾਂਦੇ ਹਨ, ਪਰ ਉਹੋ ਜਿਹੇ ਮੇਰੇ ਗੁਣ ਨੇ ਮੇਰੇ ਸਰੀਰ ਵਿੱਚ, ਜਿਹੜੇ ਅੰਦਰ ਗੁਣ ਨੇ ਇਹ ਕਿਸੇ ਦੇ ਕੰਮ ਨਹੀਂ ਆਉਂਦੇ ਹਨ, ਕਿਉਂਕਿ ਗੁਣ ਲੁਕੇ ਹੋਏ ਨੇ। ਗੁਣਾਂ ਦੀ ਅਸੀਂ ਪਰਖ ਨਹੀਂ ਕੀਤੀ ਹੈ। ਗੁਣ ਪ੍ਰਗਟ ਕਿਵੇਂ ਹੋਣੇ ਸੀ? ਗੁਰੂ ਦੀ ਮੱਤ ਲੈ ਕੇ। ਸਤਿਗੁਰੂ ਜੀ ਰੋਜ਼ ਸਮਝਾਉਂਦੇ ਨੇ, ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰੂ ਦੀ ਸਿੱਖਿਆ ਸੁਣ ਕੇ ਇਹਦੇ ਮੱਤ ਦੇ ਵਿੱਚੋਂ ਸੁਭ ਗੁਣਾਂ ਨੇ ਪ੍ਰਗਟ ਹੋਣਾ ਸੀ, ਪਰ ਗੁਰੂ ਦੀ ਮੱਤ ਲਈ ਨਹੀਂ ਹੈ। ਸੁਭ ਗੁਣ ਸਤਿਗੁਰੂ ਜੀ ਕਹਿੰਦੇ ਲੁਕੇ ਹੀ ਪਏ ਨੇ, ਇਸ ਕਰਕੇ ਇਹਨਾਂ ਦਾ ਕੋਈ ਕੰਮ ਨਹੀਂ ਹੈ। ਇਹ ਗੁਣ ਮੇਰੇ ਸਰੀਰ ਵਿੱਚ ਹਨ, ਪਰ ਇਹ ਕਿਸੇ ਕੰਮ ਨਹੀਂ ਆਉਂਦੇ। ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ। ਸਾਹਿਬ ਜੀ ਕਹਿੰਦੇ ਮੈਂ ਅੰਨ੍ਹੇ ਨੇ ਸਿਰ ਉੱਤੇ ਵਿਕਾਰਾਂ ਦਾ ਭਾਰ ਚੁੱਕਿਆ ਹੋਇਆ ਹੈ। ਅਗਾਂਹ ਮੇਰਾ ਜੀਵਨ ਪੰਧ ਜਿਹੜਾ ਉਹ ਬੜਾ ਪਹਾੜੀ ਰਸਤਾ ਹੈ। ਅੱਖੀਂ ਲੋੜੀ ਨਾ ਲਹਾਂ ਹਉ ਚੜ੍ਹ ਲੰਘਾ ਕਿਤ। ਤੇ ਸਤਿਗੁਰੂ ਜੀ ਕਹਿੰਦੇ ਇੰਨਾ ਭਾਰ ਚੱਕਿਆ ਹੋਇਆ ਹੈ, ਅੱਖਾਂ ਦੇ ਨਾਲ ਭਾਲਿਆਂ ਵੀ ਰਾਹ ਦਾ ਖਹਿੜਾ ਸਤਿਗੁਰੂ ਜੀ ਕਹਿੰਦੇ ਲੱਭ ਨਹੀਂ ਸਕਦਾ ਮੈਂ, ਰਾਹ ਨਹੀਂ ਮੈਨੂੰ ਮਿਲ ਰਿਹਾ, ਕਿਉਂਕਿ ਅੱਖਾਂ ਹੀ ਨਹੀਂ ਹਨ। ਗਿਆਨ ਵਾਲੀਆਂ ਅੱਖਾਂ ਦੇ ਨਾਲ ਮੁਕਤੀ ਦਾ ਮਾਰਗ, ਮੁਕਤੀ ਦਾ ਰਸਤਾ ਮਿਲਣਾ ਸੀ, ਪਰ ਪਾਤਸ਼ਾਹ ਕਹਿੰਦੇ ਸਿਰ ਤੇ ਤੇ ਔਗਣਾਂ ਦਾ ਭਾਰ ਚੱਕਿਆ ਹੋਇਆ ਹੈ। ਗੁਣਾ ਗਵਾਈ ਗੰਠੜੀ, ਔਗਣ ਬੰਨੀ ਔਗਣ ਚੱਲੀ ਬੰਨ। ਸਤਿਗੁਰੂ ਜੀ ਕਹਿੰਦੇ ਔਗਣਾਂ ਦਾ ਭਾਰ ਬੰਨ ਕੇ ਇੰਨਾ ਸਿਰ ਤੇ ਚੁੱਕ ਲਿਆ ਭਾਈ, ਹੁਣ ਜਿਹੜਾ ਉਹ ਮੁਕਤੀ ਦਾ ਰਸਤਾ ਹੈ ਉਹ ਅੱਖਾਂ ਦੇ ਨਾਲ ਲੱਭਦਾ ਨਹੀਂ ਹੈ, ਕਿਉਂਕਿ ਅੱਖਾਂ ਹੀ ਨਹੀਂ ਹਨ ਸਾਡੇ ਕੋਲ ਗਿਆਨ ਦੀਆਂ। ਇਸ ਲਈ ਹਾਲਤ ਕਿਸ ਤਰੀਕੇ ਦੇ ਨਾਲ, ਸਤਿਗੁਰੂ ਜੀ ਕਹਿੰਦੇ ਇਸ ਤਰੀਕੇ ਦੇ ਨਾਲ ਕਿਸ ਤਰ੍ਹਾਂ ਪਹਾੜੀ ਉੱਤੇ ਚੜ੍ਹ ਕੇ ਉਸ ਪਹਾੜੀ ਨੂੰ ਪਾਰ ਲੰਘਾਂ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ। ਤੇ ਪਾਤਸ਼ਾਹ ਕਹਿੰਦੇ ਨੇ, ਹੇ ਨਾਨਕ, ਪਹਾੜੀ ਰਸਤੇ ਵਰਗੇ ਵਿਖੜੇ ਜੀਵਨ ਪੰਧ ਵਿੱਚੋਂ ਪਾਰ ਲੰਘਣ ਲਈ ਦੁਨੀਆ ਦੇ ਲੋਕਾਂ ਦੀਆਂ ਖੁਸ਼ਾਮਦਾਂ, ਜਿਹੜੀਆਂ ਕਿਸੇ ਦੀ ਖੁਸ਼ਾਮਦ ਕਰਨੀ ਹੈ, ਕਿਸੇ ਦੀ, ਸਤਿਗੁਰ ਪਾਤਸ਼ਾਹ ਕਹਿੰਦੇ ਤੂੰ ਖੁਸ਼ੀ ਲੈਣ ਵਾਸਤੇ ਉਹਦੀ ਉਸਤਤ ਕਰਦਾ। ਲੋਕ ਵਿਖਾਵੇ ਤੇ ਚਲਾਕੀਆਂ ਇਹ ਕਿਸੇ ਕੰਮ ਨਹੀਂ ਆ ਸਕਦੀਆਂ ਹਨ। ਨਾਨਕ ਨਾਮ ਸਮਾਲ ਤੂੰ ਬੱਧਾ ਛੁੱਟਹਿ ਜਿਤ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਤੇਤੋਂ ਇਹ ਕਿਸੇ ਦੀਆਂ ਖੁਸ਼ਾਮਦਾਂ ਕਰਕੇ, ਆਪਣੇ ਜੀਵਨ ਦੇ ਵਿੱਚ ਚਲਾਕੀਆਂ ਕਰਕੇ, ਚਤਰਾਈਆਂ ਕਰਕੇ ਤੇ ਤੂੰ ਇਹ ਮੁਸ਼ਕਲ ਪੈਂਡਾ ਤੈਅ ਨਹੀਂ ਹੋਣਾ। ਤੂੰ ਨਾਨਕ ਨਾਮ ਸਮਾਲ, ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖ, ਗੁਰੂ ਵਾਲਾ ਬਣ, ਗੁਰੂ ਤੋਂ ਨਾਮ ਲੈ, ਨਾਮ ਜਪ ਤੇ ਮਾਇਆ ਦੇ ਮੋਹ ਦੇ ਵਿੱਚ ਬੱਝਾ ਹੋਇਆ। ਸਤਿਗੁਰੂ ਜੀ ਕਹਿੰਦੇ ਇਸ ਨਾਮ ਸਿਮਰਨ ਦੇ ਰਾਹੀਂ ਹੀ ਮੋਹ ਦੇ ਬੰਧਨਾਂ ਤੋਂ ਖਲਾਸੀ ਪਾ ਸਕੇਗਾ। ਜਿਹੜਾ ਮਾਇਆ ਨੇ, ਮੋਹ ਨੇ, ਮਮਤਾ ਨੇ ਸਾਨੂੰ ਬੰਨਿਆ ਹੋਇਆ ਆਪਣੇ ਵਿੱਚ, ਇਹ ਤੋਂ ਮੁਕਤ ਹੋਣ ਦਾ ਇੱਕੋ ਇੱਕ ਸਾਧਨ ਹੈ ਸਤਿਗੁਰੂ ਜੀ ਦਾ ਨਾਮ, ਸਤਿਗੁਰੂ ਜੀ ਦਾ ਪਵਿੱਤਰ ਗਿਆਨ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜਾ ਇਹ ਮਾਇਆ ਦੇ ਵਿੱਚ ਬੱਝਿਆ ਹੋਇਆ ਭਾਈ, ਤੂੰ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਵਾਹਿਗੁਰੂ ਦੇ ਸਿਮਰਨ ਦੇ ਰਾਹੀਂ ਮੋਹ ਦੇ ਬੰਧਨਾਂ ਤੋਂ ਖਲਾਸੀ ਪਾ ਸਕੇਗਾ। ਨਾਨਕ ਨਾਮ ਸਮਾਲ ਤੂੰ ਬੱਧਾ ਛੁਟਹਿ ਜਿਤ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਚਰਨਾਂ ਨਾਲ ਜੁੜ ਕਰਕੇ ਨਾਮ ਦੀਆਂ ਦਾਤਾਂ ਸਤਿਗੁਰਾਂ ਤੋਂ ਪ੍ਰਾਪਤ ਕਰੀਏ ਤੇ ਸਤਿਗੁਰੂ ਜੀ ਦੇ ਨਾਮ ਨੂੰ ਜਪਣਾ ਕਰੀਏ, ਸਿਮਰਨ ਕਰੀਏ, ਸੇਵਾ ਕਰੀਏ। ਸਤਿਗੁਰੂ ਜੀ ਕਹਿੰਦੇ ਜਿਵੇਂ ਸਰੀਰ ਨੂੰ ਸ਼ਿੰਗਾਰਦਾ ਹੈ, ਸਰੀਰ ਨੇ ਕੰਮ ਨਹੀਂ ਆਉਣਾ ਤੇ ਸਰੀਰ ਨੇ ਤੇ ਇੱਥੇ ਹੀ ਰਹਿ ਜਾਣਾ ਹੈ। ਇਸ ਕਰਕੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਿੱਤੇ ਹੋਏ ਗੁਣਾਂ ਨੂੰ ਪ੍ਰਗਟ ਕਰ। ਜਿਹੜੇ ਮੱਤ ਦੇ ਵਿੱਚ ਪਏ ਨੇ ਤੇਰੇ, ਉਹਨਾਂ ਗੁਣਾਂ ਨੂੰ ਪ੍ਰਗਟ ਕਰ ਹੋਵੇਗਾ ਕਿਵੇਂ? ਜੇ ਇੱਕ ਗੁਰ ਕੀ ਸਿੱਖ ਸੁਣੀ। ਪਾਤਸ਼ਾਹ ਕਹਿੰਦੇ ਗੁਰੂ ਦੀ ਸਿੱਖਿਆ ਲੈ।